ਓਏ ਆ ਕੀ ਕਰੀ ਜਾਂਦਾ, ਕੀ ਭਾਲੀ ਜਾਂਦਾ?
ਬਾਈ ਕੰਮ ਕਰਦਾ ਮੈਂ।
ਇਹ ਕੀ ਕੰਮ?
ਉਹ ਕੀ ਕੰਮ ਕਰਦਾ?
ਮੈਂ ਕਿਹਾ ਬਾਈਆਂ ਦੀ ਮਦਦ ਹੀ ਕਰਾ ਦਗੇ।
ਕਾਹਦੀ ਮਦਦ?
ਉਹ ਮੈਂ ਕਿਹਾ ਮੀਂਹ ਮੂੰਹ ਪੈ ਗਿਆ ਤਾਂ ਬਈ ਪਰਾਲੀ ਗਿੱਲੀ ਹੋ ਜੂਗੀ।
ਫੇਰ?
ਮੈਂ ਕਿਹਾ ਪਰਾਲੀ ਨੂੰ ਅੱਗ ਹੀ ਲਾ ਦਗੇ।
ਉਹ ਜਾ ਕਮਲਿਆ, ਇਹਨੂੰ ਅੱਗ ਥੋੜੋ ਲਾਈ, ਤੂੜੀ ਬਣਾਉਣੀ ਆ ਹਜੇ ਆਪਾਂ।
ਤੇ ਬਈ ਆਪਾਂ ਝੋਨੇ ਦੀ ਪਰਾਲੀ ਨੂੰ ਤਾਂ ਅੱਗ ਲਾ ਦਿੰਨੇ ਆ, ਉਹਦੀ ਤੂੜੀ ਕਾਹਤੋਂ ਨਹੀਂ ਬਣਾਉਂਦੇ?
ਓਏ ਉਹਦੀ ਨਹੀਂ ਬਣਾਉਂਦੇ ਹੁੰਦੇ, ਇਹਦੀ ਬਣਦੀ ਹੁੰਦੀ ਐ।
ਹੈਂ?
ਆ ਜਾ ਆ ਜਾ ਤੂੰ ਮੇਰਾ ਬਾਈ, ਵੇਖੀ ਕਿਤੇ ਹਵਾ ਚੱਲੀ ਜਾਂਦੀ, ਉਹ ਕੰਮ ਕਰਦੇ ਸਾਰੇ ਦੇ ਕਣਕ ਖੜੀ ਆ ਜੇ।
ਆਇਆ, ਉਹ ਹੋਰ ਨਾ ਮਚਾ ਦੀ ਕੁਛ।
ਇਹਨੂੰ ਘਰੇ ਹੀ ਰੱਖਿਆ ਕਰ ਸਿੱਧਰੇ ਤੋਂ ਬਾਹਰ।
ਡਿਸਕੋ।
ਚੱਲ ਆ ਜਾ, ਆ ਜਾ,
ਓਏ ਆ ਜਾ, ਓਏ ਆ।
ਉਹ ਬਾਈ, ਉਹ ਇਹਨੂੰ ਲਾ ਦਿੰਨੇ ਆ ਓਏ, ਇਹ ਕਿਹੜਾ ਆਪਣੀ ਐ?
ਆ ਜਾ, ਆ ਜਾ ਕਰਾਂ। ਉਹ ਰਹਿਣ ਦੇ, ਆ ਜਾ
ਓਏ ਆ ਜਾ ਤੂੰ ਬਾਬਾ, ਰਹਿਣ ਦੇ।
ਬਾਈ ਤੇਰੇ ਗੋਲੀ ਮਾਰਾਂ ਮੈਂ?
ਤੂੰ, ਰਹਿਣ ਦੇ ਅੱਗ ਲਾਉਣ ਨੂੰ। ਉਹ ਰਹਿਣ ਦੇ ਭਰਾਵਾ,
ਡਿਸਕਿਓ।
ਉਹ ਚੱਲ ਚੱਲ, ਇਹਨੂੰ
ਓਏ ਆ ਜਾ, ਆ ਜਾ ਘਰੇ, ਉਹ
ਬਾਈ ਤੇਰੇ
ਸਿੱਧਰੇ ਨੂੰ ਘਰੇ ਰੱਖਿਆ ਕਰ।
ਨਾ ਭਰਾਵਾ, ਹੱਥ ਬੰਨੇ
ਮਾਰਾਂ? ਡਿਸਕਿਓ।
ਜਿੰਨਾ ਦਿਨ ਵੱਢੀ ਦੀ ਨਹੀਂ ਕਣਕ, ਇਹਨੂੰ ਘਰੇ ਰੱਖ ਬੰਨ ਕੇ।
ਬਾਈ ਪੰਜਾਹ ਗੋਲੀਆਂ ਮੇਰੀ ਰਫਲ ਦੇ ਵਿੱਚ।
ਘਰੇ ਆ, ਘਰੇ ਆ।
ਡਿਸ।
ਉਹ ਨਹੀਂ, ਉਹ ਭਰਾਵਾ, ਆ ਜਾ, ਆ ਜਾ ਕਰਾਂ, ਅੰਦਰ ਚੱਲ ਤੂੰ।
ਇਹਨੂੰ ਘਰੇ ਰੱਖ ਜਿੰਨੇ ਦਿਨ ਕਣਕ ਨਹੀਂ ਵੱਢੀ ਦੀ, ਕਮਲਾ ਮਚਾ ਦੂ ਸਾਰੇ ਪਿੰਡ ਨੂੰ।